ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਸ਼੍ਰੀਮਤੀ ਜਗਦੀਸ਼ ਕੌਰ ਮਾਨ ਜੀ ਨੇ। ਸ਼੍ਰੀਮਤੀ ਜਗਦੀਸ਼ ਕੌਰ ਮਾਨ ਰਿਟਾਇਰਡ ਹੈਡਮਿਸਟਰੈਸ ਨੇ ਤੇ ਉਹ ਜਗਰਾਉਂ ਦੇ ਵਿੱਚ ਰਹਿੰਦੇ ਨੇ। ਅੱਜ ਰੱਖੜ ਪੁੰਨਿਆ ਦਾ ਦਿਨ ਸੀ ਤੇ ਸਾਨੂੰ ਸਾਰਿਆਂ ਨੂੰ ਪਤਾ ਕਿ ਰੱਖੜੀ ਦੇ ਦਿਨ ਹਰ ਇੱਕ ਮੁਲਾਜ਼ਮ ਨੂੰ ਦੋ ਘੰਟੇ ਦੀ ਛੁੱਟੀ ਹੁੰਦੀ ਆ, ਤਾਂ ਕਿ ਭੈਣਾਂ ਆਪਣੇ ਵੀਰਾਂ ਦੇ ਗੋਰੇ ਨਿਛੋਹ ਗੁੱਟਾਂ ਤੇ ਰੱਖੜੀ ਬੰਨ੍ਹ ਸਕਣ ਤੇ ਰੱਖੜੀ ਦਾ ਇਹ ਤਿਉਹਾਰ ਭੈਣ ਭਰਾ ਦੇ ਪਿਆਰ ਨੂੰ ਵਧਾਉਂਦਾ, ਇਸ ਲਈ ਸਾਰੇ ਡਿਪਾਰਟਮੈਂਟ ਦੇ ਵਿੱਚ ਦੋ ਘੰਟੇ ਦੀ ਛੁੱਟੀ ਹੁੰਦੀ ਆ। ਦੋ ਘੰਟੇ ਦੀ ਛੁੱਟੀ ਤੋਂ ਬਾਅਦ ਅਧਿਆਪਕਾਵਾਂ ਜਦੋਂ ਸਕੂਲ ਆਈਆਂ ਤਾਂ ਬੱਚਿਆਂ ਦੀ ਗਿਣਤੀ ਘੱਟ ਸੀ। ਰੱਖੜੀ ਵਾਲੇ ਦਿਨ ਅਕਸਰ ਬੱਚੇ ਬਹੁਤ ਘੱਟ ਆਉਂਦੇ ਆ, ਕਿਉਂਕਿ ਕੁਛ ਬੱਚੇ ਆਪਣੀਆਂ ਮਾਵਾਂ ਨਾਲ ਨਾਨਕੇ ਘਰ ਚਲੇ ਜਾਂਦੇ ਨੇ, ਕੁਛ ਕੁ ਬੱਚਿਆਂ ਦੀਆਂ ਭੂਆ ਆਈਆਂ ਹੁੰਦੀਆਂ, ਉਹਨਾਂ ਦੇ ਬੱਚਿਆਂ ਨਾਲ ਖੇਡਣ ਲੱਗ ਜਾਂਦੇ ਆ। ਇਸ ਕਰਕੇ ਰੱਖੜੀ ਵਾਲੇ ਦਿਨ ਬੱਚਿਆਂ ਦੀ ਗਿਣਤੀ ਸਕੂਲ ਦੇ ਵਿੱਚ ਘੱਟ ਹੁੰਦੀ ਆ। ਇਸੇ ਤਰ੍ਹਾਂ ਅੱਜ ਸਕੂਲ ਦੇ ਵਿੱਚ ਬੱਚੇ ਬਹੁਤ ਘੱਟ ਆਏ ਸੀ ਤੇ ਮੈਡਮ ਸਟਾਫ ਰੂਮ ਦੇ ਵਿੱਚ ਬੈਠੇ ਆਪਸ ਵਿੱਚ ਗੱਲ ਕਰ ਰਹੇ ਸੀ। ਸਾਰਿਆਂ ਦੀ ਹਨਾ ਰੱਖੜੀ ਦੇ ਤਿਉਹਾਰ ਕਰਕੇ ਰੱਖੜੀ ਦੇ ਵਿਸ਼ੇ ਤੇ ਹੀ ਚਰਚਾ ਚੱਲ ਰਹੀ ਸੀ। ਸਤਵੰਤ ਮੈਡਮ ਕਹਿੰਦੇ ਕਿ ਮੇਰੇ ਭਰਾ ਨੇ ਮੈਨੂੰ ਕਿਹਾ ਜਦੋਂ ਮੈਂ ਰੱਖੜੀ ਬੰਨ੍ਹਣ ਗਈ ਕਿ ਬੋਲ ਕੁੜੀਏ, ਤੈਨੂੰ ਕੀ ਚਾਹੀਦਾ, ਜੇ ਤੂੰ ਕਹੇਂ ਤਾਂ ਤੈਨੂੰ ਨਵੀਂ ਸਕੂਟੀ ਲੈ ਦਿੰਨਾ, ਕਿਹੜੀ ਕੰਪਨੀ ਦੀ ਚਾਹੀਦੀ ਆ ਦੱਸ, ਜਾਂ ਕੋਈ ਹੋਰ ਚੀਜ਼ ਜਿਹੜੀ ਤੈਨੂੰ ਚਾਹੀਦੀ ਆ ਤੂੰ ਮੈਨੂੰ ਬਿਨਾਂ ਝਿਜਕ ਦੱਸ ਦੇ, ਫੇਰ ਨਾ ਕਵੀਂ ਮੇਰੇ ਭਰਾ ਨੇ ਮੈਨੂੰ ਰੱਖੜੀ ਦਾ ਵਧੀਆ ਗਿਫਟ ਨਹੀਂ ਦਿੱਤਾ। ਉਹਨਾਂ ਨੇ ਹਜੇ ਆਪਣੀ ਗੱਲ ਖਤਮ ਨਹੀਂ ਕੀਤੀ ਕਿ ਮੈਡਮ ਰਣਜੀਤ ਕੌਰ ਬੋਲ ਪਏ। ਉਹ ਕਹਿੰਦੇ ਕਿ ਮੈਨੂੰ ਤਾਂ ਮੇਰੀ ਮਾਂ ਨੇ ਪਹਿਲਾਂ ਹੀ ਦੋ ਤੋਲੇ ਦੀ ਸੋ ਸੋਨੇ ਦੀ ਚੈਨ ਆ ਜਿਹੜੀ ਕਰਵਾ ਕੇ ਰੱਖੀ ਸੀ। ਜਦੋਂ ਮੈਂ ਰੱਖੜੀ ਤੇ ਗਈ ਤੇ ਉਹਨਾਂ ਨੇ ਚੈਨ ਮੇਰੇ ਭਰਾ ਨੂੰ ਦਿੱਤੀ ਕਿ ਆਪਣੀ ਭੈਣ ਨੂੰ ਗਿਫਟ ਕਰ ਦੇ। ਮੇਰੇ ਭਰਾ ਨੇ ਮੈਨੂੰ ਰੱਖੜੀ ਦੇ ਗਿਫਟ ਵਜੋਂ ਸੋਨੇ ਦੀ ਚੈਨ ਦਿੱਤੀ ਤੇ ਮੇਰੀ ਮੰਮੀ ਨੇ ਕਿਹਾ ਕਿ ਤੈਨੂੰ ਆਪਣੇ ਸਹੁਰਿਆਂ ਦੇ ਵਿੱਚ ਪੇਕਿਆਂ ਦੀ ਵਡਿਆਈ ਕਰਨ ਦਾ ਹੋਰ ਕਿਹੜਾ ਵਧੀਆ ਮੌਕਾ ਮਿਲੂਗਾ, ਅੱਜ ਦੇ ਦਿਨ ਜਾ ਕੇ ਤੂੰ ਦੱਸੇਂਗੀ ਹਨਾ ਕਿ ਮੇਰੇ ਪੇਕਿਆਂ ਨੇ ਮੈਨੂੰ ਦੋ ਤੋਲੇ ਦੀ ਚੇਨ ਪਾਈ ਆ, ਤਾਂ ਤੇਰੀ ਠੁੱਕ ਬਣ ਜਾਣੀ ਆ। ਉਹਨਾਂ ਨੇ ਹਜੇ ਆਪਣੀ ਗੱਲ ਪੂਰੀ ਨਹੀਂ ਕੀਤੀ ਸੀ। ਰੱਬ ਜਾਣੇ ਉਹ ਸੱਚ ਕਹਿ ਰਹੀਆਂ ਸੀ ਜਾਂ ਵੈਸੇ ਹੀ ਕਈ ਔਰਤਾਂ ਨੂੰ ਹੁੰਦੀ ਆ ਵਧਾ ਚੜ੍ਹਾ ਕੇ ਗੱਲ ਕਰਨ ਦੀ ਆਦਤ, ਜੋ ਵੀ ਸੀ, ਪਰ ਉਹ ਆਪਣੇ ਭਰਾਵਾਂ ਦੀ ਤੇ ਆਪਣੇ ਪੇਕਿਆਂ ਦੀ ਤਾਰੀਫ ਇੱਕ ਦੂਜੇ ਤੋਂ ਵੱਧ ਕੇ ਕਰ ਰਹੀਆਂ ਸੀ। ਤਾਂ ਤੀਸਰੇ ਮੈਡਮ ਮੈਡਮ ਸੁਖਜੀਤ ਜੀ ਗੱਲ ਕਰਦੇ ਨੇ, ਕਿ ਜਦੋਂ ਮੈਂ ਰੱਖੜੀ ਤੇ ਗਈ ਤਾਂ ਮੇਰੀ ਭਾਬੀ ਨੇ ਪਿਓਰ ਦੇ ਬਹੁਤ ਸੋਹਣੇ ਮਹਿੰਗੇ ਮਹਿੰਗੇ ਸਿਲਕ ਦੇ ਚਾਰ ਸੂਟ ਲਿਆ ਕੇ ਰੱਖੇ ਹੋਏ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਦੀਦੀ, ਤੁਸੀਂ ਵੱਡੇ ਹੋ, ਪਹਿਲ ਤੁਹਾਡੀ ਆ, ਜਿਹੜੇ ਦੋ ਪਸੰਦ ਨੇ ਆਪਣੀ ਪਸੰਦ ਦੇ ਚੱਕ ਲਓ। ਕੀਮਤ ਤਾਂ ਸਾਰਿਆਂ ਦੀ ਇੱਕੋ ਹੀ ਆ, ਪਰ ਮੈਂ ਚਾਹੁੰਦੀ ਆ ਤੁਸੀਂ ਵੱਡੇ ਹੋ, ਤੁਹਾਨੂੰ ਕਲਰ ਤੇ ਡਿਜ਼ਾਈਨ ਜਿਹੜਾ ਪਸੰਦ ਆ ਪਹਿਲਾਂ ਤੁਸੀਂ ਪਸੰਦ ਕਰੋ, ਫਿਰ ਛੋਟੇ ਦੀਦੀ ਆ ਜਾਣਗੇ, ਜਿਹੜੇ ਦੋ ਬਾਕੀ ਬਚਣਗੇ ਆਪਾਂ ਉਹਨਾਂ ਨੂੰ ਦੇ ਦਾਂਗੇ। ਮੈਂ ਆਪਣੀ ਪਸੰਦ ਦੇ ਦੋ ਸੂਟ ਚੱਕੇ ਤੇ ਦੋ ਮੈਂ ਆਪਣੀ ਭੈਣ ਲਈ ਰੱਖ ਦਿੱਤੇ। ਇਸ ਤਰ੍ਹਾਂ ਵੱਧ ਚੜ੍ਹ ਕੇ ਉਹ ਗੱਲਾਂ ਕਰ ਰਹੀਆਂ ਸੀ ਤੇ ਆਪਣੀਆਂ ਗੱਲਾਂ ਦੇ ਵਿੱਚ ਮਗਨ ਉਹਨਾਂ ਨੂੰ ਇਹ ਚੇਤਾ ਨਹੀਂ ਰਿਹਾ ਕਿ ਸਾਡੇ ਕੋਲ ਨੀਲਮ ਮੈਡਮ ਵੀ ਬੈਠੇ ਨੇ। ਨੀਲਮ ਮੈਡਮ ਬਹੁਤ ਡੂੰਘੀ ਉਦਾਸੀ ਦੇ ਵਿੱਚ ਬੈਠੇ ਸੀ ਤੇ ਉਹਨਾਂ ਨੂੰ ਇਹਨਾਂ ਦੀਆਂ ਗੱਲਾਂ ਜਿਹੜੀਆਂ ਸੂਈ ਵਾਂਗ ਚੁੱਭ ਰਹੀਆਂ ਸੀ, ਕਿਉਂਕਿ ਨੀਲਮ ਮੈਡਮ ਅਤੀਤ ਦੀਆਂ ਯਾਦਾਂ ਵਿੱਚ ਗੁਆਚੇ ਸੀ। ਪਤਾ ਨਹੀਂ ਇਹਨਾਂ ਦੇ ਗੱਲ ਕਰਨ ਕਰਕੇ ਜਾਂ ਰੱਖੜੀ ਦਾ ਤਿਉਹਾਰ ਹੋਣ ਕਰਕੇ ਉਹਨਾਂ ਦੇ ਜਿਹੜੇ ਪੁਰਾਣੇ ਜ਼ਖਮ ਆ, ਜਿਵੇਂ ਆਪਾਂ ਕੋਈ ਪੁਰਾਣਾ ਆਪਣੇ ਜ਼ਖਮ ਤੇ ਖਰੀਂਢ ਆਇਆ ਹੁੰਦਾ, ਉਹਨੂੰ ਆਪਾਂ ਪੱਟ-ਪੱਟ ਕੇ, ਕੁਰੇਦ ਕੁਰੇਦ ਕੇ ਜਦੋਂ ਆਪਾਂ ਪੱਟ ਦਿੰਨੇ ਆ ਨਾ, ਤੇ ਉਹਦੇ ਵਿੱਚੋਂ ਲਹੂ ਸਿੰਮ ਆਉਂਦਾ ਤੇ ਉਹ ਬਹੁਤ ਦਰਦ ਕਰਦਾ। ਨੀਲਮ ਮੈਡਮ ਦਾ ਜਿਹੜਾ ਦਿਲ ਸੀ ਉਹ ਇਸ ਤਰ੍ਹਾਂ ਕਰ ਰਿਹਾ ਸੀ, ਕਿਉਂਕਿ ਕਈ ਸਾਲ ਪਹਿਲਾਂ ਆਪਣੇ ਜਿਹੜੇ ਨਾਲ ਦੀਆਂ ਮੈਡਮਾਂ, ਉਹਨਾਂ ਦੇ ਕਹਿਣ ਤੇ ਨੀਲਮ ਮੈਡਮ ਆਪਣੇ ਪੇਕੇ ਰੱਖੜੀ ਬੰਨ੍ਹਣ ਜਾਂਦੇ ਆ। ਜਦੋਂ ਸਾਰੇ ਮੈਡਮ ਗੱਲ ਕਰਦੇ ਆ ਕਿ ਸਾਰੇ ਰੱਖੜੀ ਤੇ ਜਾ ਰਹੇ ਆ, ਨੀਲਮ ਮੈਡਮ ਕਹਿੰਦੇ ਵੀ ਮੈਂ ਕਦੇ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਨਹੀਂ ਗਈ, ਕਿਉਂਕਿ ਉਹਦੇ ਪੇਕੇ ਸੀ ਜਿਹੜੇ, ਉਹਨਾਂ ਦੇ ਭਰਾਵਾਂ ਦਾ ਸੁਭਾਅ ਸੀ, ਉਹ ਜਾਣਦੀ ਸੀ ਕਿ ਉਹ ਤਾਂ ਕਹੀ ਤੇ ਰੋਟੀ ਰੱਖ ਕੇ ਖਾਣ ਵਾਲੇ ਆ। ਪਰ ਫਿਰ ਵੀ ਆਪਣੇ ਨਾਲ ਦੀਆਂ ਹਨਾ ਭੈਣ ਜੀਆਂ ਦੇ ਕਹਿਣ ਤੇ ਉਹ ਪੇਕੇ ਰੱਖੜੀ ਬੰਨ੍ਹਣ ਜਾਂਦੇ ਨੇ। ਜਦੋਂ ਉਹਨਾਂ ਨੇ ਜਾ ਕੇ ਦਰਵਾਜ਼ਾ ਖੜਕਾਇਆ ਤਾਂ ਉਹਨਾਂ ਦੀ ਭਾਬੀ ਨੇ ਦਰਵਾਜ਼ਾ ਖੋਲ੍ਹਦੇ ਹੀ ਮੱਥੇ ਵੱਟ ਪਾ ਲਿਆ ਤੇ ਮਤਲਬ ਇੱਕ ਜਿਵੇਂ ਇਹ ਹੁੰਦਾ ਵੀ ਆਪਾਂ ਕਿਸੇ ਦੇ ਘਰੇ ਚਲੇ ਜਾਈਏ ਤੇ ਅਗਲਾ ਫਾਰਮੈਲਿਟੀ ਜਿਹੀ ਕਰਦਾ ਹਨਾ, ਪਰ ਅੰਦਰੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਸਾਡੇ ਆਉਣ ਤੇ ਖੁਸ਼ ਹੋਇਆ ਕਿ ਨਹੀਂ ਹੋਇਆ। ਇਸੇ ਤਰ੍ਹਾਂ ਨੀਲਮ ਮੈਡਮ ਦੇ ਭਾਬੀ ਜੀ ਚਲੋ ਮੱਥੇ ਵੱਟ ਪਾ ਕੇ ਅੰਦਰ ਚਲੇ ਜਾਂਦੇ ਆ। ਨੀਲਮਾ ਜਿਹੜੀ ਉਹ ਵੀ ਪਿੱਛੇ ਪਿੱਛੇ ਚਲੀ ਜਾਂਦੀ ਆ। ਉਹਨਾਂ ਦੇ ਭਾਬੀ ਉਹਨਾਂ ਨੂੰ ਚਾਹ ਪਿਲਾਉਂਦੇ ਨੇ, ਪਾਣੀ ਪਿਲਾਉਂਦੇ ਨੇ ਤੇ ਜਦੋਂ ਕੋਲ ਆ ਕੇ ਬਹਿ ਜਾਂਦੇ ਆ, ਕਹਿੰਦੇ ਆ ਨਾ ਅੱਜ ਤੈਨੂੰ ਕਿੱਧਰੋਂ ਸਰਗਾ ਚੜ੍ਹਿਆ ਆ ਰੱਖੜੀ ਦਾ, ਤੈਨੂੰ ਪਤਾ ਤੇਈ ਤਰੀਕ ਆ ਤੇ ਤੇਈ ਤਰੀਕ ਨੂੰ ਤਾਂ ਮੁਲਾਜ਼ਮਾਂ ਦੇ ਕੋਲ ਜ਼ਹਿਰ ਖਾਣ ਨੂੰ ਪੈਸਾ ਨਹੀਂ ਹੁੰਦਾ, ਤੂੰ ਆ ਗਈ ਰੱਖੜੀਆਂ ਲੈ ਕੇ। ਹੁਣ ਜੇ ਤੂੰ ਰੱਖੜੀ ਲੈ ਕੇ ਆਈ ਆ ਤੇ ਕੀ ਅਸੀਂ ਤੈਨੂੰ ਖਾਲੀ ਮੋੜ ਦਿਆਂਗੇ? ਰਹਿੰਦੀ ਖੂੰਹਦੀ ਆਹ ਨਾਲ ਸੰਧਾਰੇ ਨੂੰ ਲੈ ਆਈ। ਨੀਲਮ ਮੈਡਮ ਦੇ ਬੇਟੇ ਵੱਲ ਹੱਥ ਕਰਕੇ ਉਹਨਾਂ ਦੀ ਭਰਜਾਈ ਕਹਿੰਦੀ ਤੇ ਮੈਲਾ ਜਿਹਾ ਤੇ ਫਟਿਆ ਜਿਹਾ ਪੰਜਾਹ ਰੁਪਏ ਦਾ ਨੋਟ ਨੀਲਮ ਮੈਡਮ ਨੂੰ ਫੜਾਉਂਦੀ ਕਹਿੰਦੀ, ਲੈ ਜ਼ਿਆਦਾ ਤਾਂ ਹੈ ਨਹੀਂ ਮੇਰੇ ਕੋਲ, ਆਹ ਲੈ ਜਾ। ਨੀਲਮ ਕਹਿੰਦੀ ਕਿ ਨਹੀਂ ਭਾਬੀ ਜੀ, ਮੈਂ ਪੈਸੇ ਨਹੀਂ ਲੈਣੇ, ਮੈਂ ਪੈਸੇ ਲੈਣ ਨਹੀਂ ਆਈ, ਮੈਂ ਤਾਂ ਹਨਾ ਆਪਣੇ ਭਰਾਵਾਂ ਦੇ ਪਿਆਰ ਕਰਕੇ ਮੈਨੂੰ ਮੇਰੀਆਂ ਸਾਥਣਾਂ ਨੇ ਕਿਹਾ ਕਿ ਭੈਣ ਭਰਾ ਦਾ ਪਿਆਰ ਦਾ ਪ੍ਰਤੀਕ ਹੁੰਦਾ ਰੱਖੜੀ, ਵੀ ਤੈਨੂੰ ਜਾਣਾ ਚਾਹੀਦਾ, ਵੀ ਮੈਂ ਤਾਂ ਇਸ ਲਈ ਆ ਗਈ।
ਚਲੋ, ਉਹਨੇ ਪੰਜਾਹ ਰੁਪਏ ਆਪਣੀ ਭਰਜਾਈ ਦੇ ਵਾਪਸ ਕਰਤੇ ਤੇ ਫਿਰ ਉਹਦਾ ਦਿਲ ਨਹੀਂ ਕੀਤਾ ਕਿ ਉਹ ਛੋਟੇ ਭਰਾ ਦੇ ਘਰ ਵੀ ਜਾਵੇ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਜਿਹੋ ਜਿਹਾ ਮੇਰੀ ਵੱਡੀ ਭਰਜਾਈ ਨੇ ਕੀਤਾ, ਉਹੋ ਜਿਹਾ ਛੋਟੀ ਕਰ ਦੂ। ਉਹਦਾ ਮਨ ਇੰਨਾ ਭਰ ਗਿਆ ਕਿ ਉਹਨੇ ਰੱਖੜੀ ਫੜਾਤੀ ਆਪਣੇ ਛੋਟੇ ਭਰਾ ਦੀ ਤੇ ਕਹਿੰਦੀ ਕਿ ਭਾਬੀ ਜੀ, ਜਦੋਂ ਵੀ ਭਤੀਜੇ ਆਉਣਗੇ ਮੇਰੇ ਤੇ ਉਹਨਾਂ ਨੂੰ ਇਹ ਰੱਖੜੀ ਦੇ ਦਿਓ, ਵੀ ਮੈਂ ਕਾਹਲੀ 'ਚ ਆ, ਮੈਂ ਜਾਂਦੀ ਹਾਂ। ਚਲੋ, ਉਹ ਰੱਖੜੀ ਫੜਾ ਕੇ ਉਹਨੇ ਪੈਰੀਂ ਹੀ ਵਾਪਸ ਆ ਜਾਂਦੀ ਆ। ਵਾਪਸ ਆ ਕੇ ਉਹ ਆਪਣੇ ਘਰ ਵਾਲੇ ਨੂੰ ਕੁਝ ਨਹੀਂ ਦੱਸਦੀ, ਕਿਉਂਕਿ ਭਾਵੇਂ ਘਰ ਦੇ ਪੇਕੇ ਜਿੱਦਾਂ ਦੇ ਮਰਜ਼ੀ ਹੋਣ, ਪਰ ਕੁੜੀਆਂ ਹਮੇਸ਼ਾ ਆਪਣੇ ਪੇਕਿਆਂ ਦੇ ਪਰਦੇ ਰੱਖਦੀਆਂ ਨੇ। ਉਹਦੇ ਪਤੀ ਨੇ ਤੇ ਉਹਦੀ ਸੱਸ ਨੇ ਪੁੱਛਿਆ ਕਿ ਤੂੰ ਬੜੀ ਜਲਦੀ ਮੁੜ ਆਈ, ਤਾਂ ਉਹ ਕਹਿੰਦੀ ਕਿ ਵੈਸੇ ਹੀ ਬਸ ਵੀਰੇ ਹੋਰ ਘਰ ਸੀ, ਮੈਂ ਰੱਖੜੀ ਬੰਨ੍ਹੀ ਤੇ ਆ ਗਈ। ਉਹਨੇ ਕੋਈ ਵੀ ਗੱਲ ਜਿਹੜੀ ਆਪਣੇ ਪਤੀ ਨੂੰ ਜਾਂ ਸੱਸ ਨੂੰ ਨਹੀਂ ਦੱਸੀ, ਕਿਉਂਕਿ ਉਹਨੂੰ ਪਤਾ ਸੀ ਜੇ ਅੱਜ ਮੈਂ ਗੱਲ ਦੱਸਦੀ ਹਾਂ ਤਾਂ ਕੱਲ੍ਹ ਨੂੰ ਮੈਨੂੰ ਮਿਹਣੇ ਮਿਲਣਗੇ। ਤਿੰਨ ਚਾਰ ਦਿਨ ਬਾਅਦ ਨੀਲਮ ਮੈਡਮ ਦੇ ਭਰਾ ਦਾ ਫੋਨ ਆਉਂਦਾ ਛੋਟੇ ਦਾ ਕਿ ਨਾ ਤੂੰ ਜੇ ਮੇਰੇ ਘਰ ਤੱਕ ਆ ਜਾਂਦੀ, ਫਿਰ ਕਿਹੜਾ ਤੇਰੇ ਪੈਰ ਦੁਖਦੇ ਸੀ? ਰੱਖੜੀ ਤੂੰ ਐਂ ਫੜਾ ਗਈ ਬੇਗਾਨਿਆਂ ਵਾਂਗੂ, ਮੇਰੇ ਕੋਲੇ ਕੋਈ ਕੁਛ ਹੈ ਨਹੀਂ ਸੀ ਤੈਨੂੰ ਦੇਣ ਨੂੰ, ਕਿ ਮੈਨੂੰ ਜਮੀ ਗਰੀਬ ਸਮਝ ਲਿਆ? ਵੱਡੀ ਭਰਜਾਈ ਦੇ ਵੀ ਮੁੜ ਗਈ, ਰੱਖੜੀ ਲੈ ਕੇ ਆਈ ਸੀ, ਮੈਂ ਤਾਂ ਮੋੜਤੀ, ਮੈਂ ਕਿਹਾ ਵੀ ਜਦੋਂ ਆਪ ਨਹੀਂ ਆਈ, ਮੈਂ ਨਹੀਂ ਰੱਖੀ ਤੇ ਤੇਰੀ ਰੱਖੜੀ ਵਾਪਸ ਕਰਤੀ, ਜਦੋਂ ਕਦੇ ਆਈ ਆਪਦੀ ਵਾਪਸ ਲੈ ਜੀਂ। ਆਪਣੇ ਭਰਾ ਦੇ ਇਹ ਰੁੱਖੇ ਬੋਲ ਸੁਣ ਕੇ ਨੀਲਮ ਮੈਡਮ ਦਾ ਕਾਲਜਾ ਵਲੂੰਧਰਿਆ ਗਿਆ ਤੇ ਉਹਨੇ ਚੁੱਪਚਾਪ ਫੋਨ ਕੱਟਤਾ। ਕਈ ਸਾਲ ਪਹਿਲਾਂ ਦੀ ਇਹ ਘਟਨਾ ਨੂੰ ਯਾਦ ਕਰਦੀ ਹੋਈ ਨੀਲਮ ਮੈਡਮ ਦੀਆਂ ਅੱਖਾਂ ਦੇ ਵਿੱਚ ਅੱਜ ਵੀ ਹੰਝੂ ਸੀ ਤੇ ਉਹ ਸੋਚ ਰਹੀ ਸੀ ਕਿ ਸਾਰੀਆਂ ਕੁੜੀਆਂ ਲਈ ਇਹ ਤਿਉਹਾਰ ਖੁਸ਼ੀਆਂ ਲੈ ਕੇ ਨਹੀਂ ਆਉਂਦਾ, ਕਈ ਕੁੜੀਆਂ ਦੇ ਜ਼ਖਮ ਕੁਰੇਦਣ ਆਉਂਦਾ, ਕਿਉਂਕਿ ਜਿਹੜੀਆਂ ਕੁੜੀਆਂ ਨੂੰ ਆਪਣੇ ਭਰਜਾ ਆਪਣੇ ਭਰਾ ਭਰਜਾਈਆਂ ਵੱਲੋਂ ਫਿਟਕਾਰ ਮਿਲੀ ਹੁੰਦੀ ਆ ਰੱਖੜੀ ਕਰਕੇ ਜਾਂ ਕੁਝ ਕਹਿਣ ਸੁਣਨ ਨੂੰ ਮਿਲਿਆ ਹੁੰਦਾ, ਤਾਂ ਉਹਨਾਂ ਲਈ ਇਹ ਤਿਉਹਾਰ ਉਹਨਾਂ ਦੇ ਪੁਰਾਣੇ ਜ਼ਖਮਾਂ ਦੇ ਖਰੀਂਢ ਪੱਟਣ ਆਉਂਦਾ। ਮੈਡਮਾਂ ਦੀਆਂ ਗੱਲਾਂ 'ਚ ਉਹਦਾ ਕੋਈ ਧਿਆਨ ਨਹੀਂ ਸੀ ਤੇ ਉਹ ਸੋਚ ਰਹੀ ਸੀ ਕਿ ਕੀ ਸੱਚੀ ਇਹਨਾਂ ਦੇ ਭਰਾ ਇਹਨਾਂ ਦਾ ਇੰਨਾ ਕਰਦੇ ਆ? ਤੇ ਉਹ ਸੋਚਦੀ ਆ ਕਿ ਜ਼ਮਾਨਾ ਤਾਂ ਸਾਰੇ ਕਿਤੇ ਸੇਮ ਚੱਲਦਾ, ਸਾਰੇ ਕਿਤੇ ਇਹੀ ਅੱਗ ਮੱਚ ਰਹੀ ਆ, ਰਿਸ਼ਤਿਆਂ ਦਾ ਘਾਣ ਹੋ ਰਿਹਾ, ਫਿਰ ਇਹ ਜਾਣ ਬੁੱਝ ਕੇ ਇੱਕ ਦੂਜੇ ਕੋਲ ਨੰਬਰ ਬਣਾਉਂਦੀਆਂ ਨੇ, ਵਹਿਮ ਭਰਮ ਦੀ ਪੱਟੀ ਚੜ੍ਹਾਉਂਦੀਆਂ ਨੇ, ਕਿ ਵਾਕਿਆ ਹੀ ਅੱਜ ਕੱਲ੍ਹ ਵੀ ਇਹੋ ਜਿਹੇ ਭਰਾ ਹੈਗੇ ਨੇ ਜਿਹੜੇ ਆਪਣੀਆਂ ਭੈਣਾਂ 'ਤੇ ਜਾਨ ਛਿੜਕਦੇ ਆ। ਇਹ ਸੋਚਦੀ ਸੋਚਦੀ ਉਹ ਅੱਖਾਂ ਦੇ ਵਿੱਚੋਂ ਹੰਝੂ ਭਰ ਕੇ ਉੱਥੋਂ ਉੱਠ ਕੇ ਚਲੀ ਜਾਂਦੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਛੋਟੀ ਜਿਹੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਕਹਾਣੀ ਨੂੰ ਲਿਖਿਆ ਹੈ ਮੈਡਮ ਜਗਦੀਸ਼ ਕੌਰ ਮਾਨ ਜੀ ਨੇ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕਹਾਣੀ ਵਿੱਚ ਰੱਖੜੀ ਦੇ ਤਿਉਹਾਰ ਦੀ ਗੱਲ ਕੀਤੀ ਗਈ ਆ। ਰੱਖੜੀ ਦੇ ਤਿਉਹਾਰ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਹੜੀਆਂ-ਕਿਹੜੀਆਂ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਜਾ ਰਹੀਆਂ ਨੇ, ਜਿਨ੍ਹਾਂ ਦੇ ਭਰਾ ਭਰਜਾਈਆਂ ਉਹਨਾਂ ਦਾ ਬਹੁਤ ਜ਼ਿਆਦਾ ਕਰਦੇ ਆ, ਤੁਸੀਂ ਵੀ ਕਮੈਂਟ ਕਰਿਓ। ਤੇ ਜਿਨ੍ਹਾਂ ਦੇ ਭਰਾ ਭਰਜਾਈਆਂ ਜ਼ਿਆਦਾ ਖੁਸ਼ ਨਹੀਂ ਹੁੰਦੇ ਰੱਖੜੀ ਤੇ ਜਾਣ ਤੇ, ਤੇ ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਉਮੀਦ ਹੈ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ।